ਜਿਹੜੀ ਅੱਜ ਵੋਟ ਪਾਈ ਹੈ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਅ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਇਹ ਪਰਵ ਹੈਗਾ, ਵੋਟਾਂ ਦਾ ਪਰਵ, ਤਿਉਹਾਰ, ਉਹਨੂੰ ਉਹਦੇ ਵਿੱਚ ਲੋਕਾਂ ਦੀ ਬਹੁਤ ਰੁਚੀ ਹੈ, ਕਿਉਂਕਿ ਲੋਕ ਲੋਕਤੰਤਰ ਨੂੰ ਪਿਆਰ ਕਰਦੇ ਆ ਔਰ ਆਪਣੇ ਸੰਵਿਧਾਨ ਨੂੰ ਪਿਆਰ ਕਰਦੇ ਆ। ਇਸ ਕਰਕੇ ਲੋਕਾਂ ਨੇ ਇੱਥੇ ਬੜੀ ਰੁਚੀ ਦਿਖਾਈ ਆ। ਇਲੈਕਸ਼ਨ ਕਮਿਸ਼ਨ ਨੇ ਵੀ ਵਧੀਆ ਪ੍ਰਬੰਧ ਕੀਤੇ ਆ ਕਿ ਹਰ ਇੱਕ ਲਈ ਪੀਣ ਦਾ ਪਾਣੀ ਹੋਵੇ ਔਰ ਬੈਠਣ ਵਾਸਤੇ ਸ਼ਾਮਿਆਨੇ ਲੱਗੇ ਹੋਣ, ਛਾਂ ਦਾ ਪ੍ਰਬੰਧ ਹੋਵੇ ਅਤੇ ਸਾਰੀਆਂ ਟੀਮਾਂ ਜਿੰਨੀਆਂ ਐਨ ਜੀ ਓਜ਼ ਹੈਗੇ ਆ, ਉਹ ਬਹੁਤ ਹੀ ਅੱਛਾ ਇਹ ਕੰਮ ਕਰ ਰਹੇ ਆ ਅਤੇ ਮੈਂ ਇਸ ਲਈ ਮੁਬਾਰਕਬਾਦ ਦਿੰਦਾ ਇਲੈਕਸ਼ਨ ਕਮਿਸ਼ਨ ਨੂੰ ਕਿ ਉਹਨਾਂ ਨੇ ਵਧੀਆ ਪ੍ਰਬੰਧਾਂ ਹੇਠ ਇਸ ਵਾਰ ਦੇ ਚੁਣਾਵ ਜਿਹੜੇ ਉਹ ਕਰਵਾਏ ਆ। ਸਟਾਫ ਵੀ ਬੜਾ ਐਫੀਸ਼ੀਐਂਟ ਆ, ਨੌਜਵਾਨ ਬੱਚੇ ਆ ਅਤੇ ਜਿਨ੍ਹਾਂ ਨੇ ਹੁਣੇ ਹੁਣੇ ਆਪਣੀਆਂ ਸਰਵਿਸਿਜ਼ ਲਈਆਂ ਆ ਜਾਂ ਦੋ ਚਾਰ ਸਾਲ ਹੋ ਗਏ ਉਹਨਾਂ ਨੂੰ ਸਰਵਿਸਾਂ ਲਈਆਂ ਨੂੰ, ਉਹ ਬੱਚੇ ਬਹੁਤ ਹੀ ਅੱਛਾ ਕੰਮ ਕਰ ਰਹੇ, ਰੁਚੀ ਨਾਲ ਰੁਚੀ ਨਾਲ ਔਰ ਖੁਸ਼ੀ ਨਾਲ ਕੰਮ ਕਰ ਰਹੇ ਆ। ਮੈਂ ਇਸ ਲਈ ਮੁਬਾਰਕਬਾਦ ਦਿੰਦਾ। ਮੇਰਾ ਵੀ ਮਨ ਪ੍ਰਸੰਨ ਹੈ ਕਿਉਂਕਿ ਮੈਂ ਇਸ ਇਲਾਕੇ ਦਾ ਸਮਾਜ ਸੇਵਕ ਹਾਂ ਔਰ ਕਮਲ ਖੋਸਲਾ ਮੇਰਾ ਨਾਮ ਹੈ। ਮੈਂ ਡੀ ਸੀ ਸਾਹਿਬ ਨੂੰ, ਡੀ ਸੀ ਸਾਹਿਬ ਹੁਸ਼ਿਆਰਪੁਰ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਅਤੇ ਨਾਲ ਦੀ ਨਾਲ ਲੋਕ ਜਿਹੜੇ ਆ ਬੜੇ ਸਿਆਣੇ ਆ, ਉਹਨਾਂ ਨੇ ਜਿਹੜਾ ਆਪਣੀ ਵੋਟ ਦਾ ਅਧਿਕਾਰ ਆ, ਆਪਣੇ ਪੂਰੇ ਵਿਵੇਕ ਦੇ ਨਾਲ ਆਪਣੇ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਨਾ ਹੈ। ਅਤੇ ਇਹ ਮੈਂ ਅਪੀਲ ਕਰਾਂਗਾ ਲੋਕਾਂ ਨੂੰ ਕਿ ਆਪਣਾ ਵਿਵੇਕ ਜਗਾ ਕੇ ਫਿਰ ਹੀ ਵੋਟ ਦਾ ਉਹਨੂੰ ਵੋਟ ਨੂੰ ਕਾਸਟ ਕਰਨ ਅਤੇ ਨਾ, ਕਿਉਂਕਿ ਜਿਹੜੇ ਅੱਛੇ ਵਧੀਆ ਉਮੀਦਵਾਰ ਆ ਉਹ ਚੁਣ ਕੇ ਸੰਸਦ ਦੇ ਵਿੱਚ ਜਾ ਸਕਣ ਅਤੇ ਲੋਕਾਂ ਦੀ ਭਲਾਈ ਵਾਸਤੇ ਉਹ ਕੰਮ ਕਰ ਸਕਣ। ਬਹੁਤ ਮਿਹਰਬਾਨੀ।
ਸਰ ਸਰ, ਜਿਹੜੀਆਂ ਸੀਟਾਂ ਕਾਂਗਰਸ ਕਿੰਨੀਆਂ ਖੜ੍ਹੇਗੀ ਪੰਜਾਬ 'ਚੋਂ?
ਦੇਖੋ, ਇਸ ਬਾਰੇ ਅੰਦਾਜ਼ਾ ਲਗਾਉਣਾ ਇਸ ਟਾਈਮ ਲਈ ਠੀਕ ਨਹੀਂ ਹੋਏਗਾ, ਲੇਕਿਨ ਜੋ ਲੋਕਾਂ ਦਾ ਰੁਝਾਨ ਆ ਉਹਦੇ ਮੁਤਾਬਕ ਅੱਠ ਤੋਂ ਨੌ ਸੀਟਾਂ ਜਿਹੜੀਆਂ ਉਹ ਕਾਂਗਰਸ ਨੂੰ ਆਉਣ ਦੀ ਉਮੀਦ ਆ ਅਤੇ ਇਹ ਤੋਂ ਵੱਧ ਵੀ ਹੋ ਸਕਦੀਆਂ, ਲੇਕਿਨ ਅੱਠ ਤੋਂ ਨੌ ਸੀਟਾਂ ਜਿਹੜੀਆਂ ਉਹ ਕਾਂਗਰਸ ਸੋਚ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਆ ਜਾਣਗੀਆਂ।
ਠੀਕ ਹੈ ਸਰ।